ਫਗਵਾੜਾ ਦੇ ਨਜ਼ਦੀਕੀ ਪਿੰਡ ਨੰਗਲ ਵਿਖੇ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ, ਪਿੰਡ ਵਾਸੀਆਂ ਨੇ ਫੜ ਕੇ ਦੋ ਜੋੜਿਆਂ ਨੂੰ ਕੀਤਾ ਪੁਲਿਸ ਦੇ ਹਵਾਲੇ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸਰ, ਕੀ ਮਾਮਲਾ ਜਿਹੜੀ ਪੁਲਿਸ ਵਗੈਰਾ ਆਈ ਪਿੰਡ ਦੇ ਵਿੱਚ ਅੱਜ?
ਅੱਜ ਮੈਂ ਵੀ ਉੱਦਾਂ ਬਾਹਰ ਹੀ ਸੀਗਾ। ਮੈਨੂੰ ਪਿੰਡ ਦੇ ਜਿਹੜੇ ਸਾਡੇ ਮੋਤਬਾਰ ਸੀਗੇ, ਉਹਨਾਂ ਦਾ ਫੋਨ ਆਇਆ ਵੀ ਇੱਥੇ ਆ ਜਿਹੜਾ ਨਾਲ ਦਾ ਬਗਲ ਆ, ਇਹ NRI ਹੈਗੇ ਆ, ਉਹਨਾਂ ਦਾ ਇਹ ਬਗਲ ਹੈਗਾ, ਇਹਦੇ ਵਿੱਚ ਦੋ ਤਿੰਨ ਰੂਮ ਬਣੇ ਹੋਏ ਆ ਤੇ ਕੁਝ ਪ੍ਰਵਾਸੀ ਇੱਕ ਲੇਡੀ ਆ, ਉਹ ਇੱਥੇ ਇਹਨੇ ਰੈਂਟ ਤੇ ਲਿਆ ਤੇ ਬਾਹਰੋਂ ਨਜਾਇਜ਼ ਹੀ ਜਿਹੜਾ ਆ ਮੁੰਡੇ ਕੁੜੀਆਂ ਨੂੰ ਬੁਲਾ ਕੇ ਇੱਥੇ ਕੋਈ ਧੰਦਾ ਧੁੰਦਾ ਕਰਵਾਉਂਦੀ ਹੈ। ਇਹ ਕਈ ਵਾਰੀ ਮਤਲਬ ਸਾਡੇ ਸੁਣਨ ਵਿੱਚ ਆਇਆ ਸੀ, ਤੋਂ ਅੱਜ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੌਕੇ ਦੇ ਉੱਤੇ ਜਿਹੜਾ ਹੈਗਾ ਉਹ ਤੇ ਇਹਨਾਂ ਨੂੰ ਫੜ ਲਿਆ ਤੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਆ ਕੇ ਦੋ ਜੋੜਿਆਂ ਨੂੰ ਇੱਥੋਂ ਜਿਹੜਾ ਅੰਦਰੋਂ ਬਰਾਮਦ ਕੀਤਾ।
ਹੋਰ ਵੀ ਸਰ ਸਮਾਨ ਵਗੈਰਾ ਸੀਗਾ ਕੋਈ ਅੰਦਰ ਫੜਿਆ ਕੋਈ ਇਹਨਾਂ ਨੇ?
ਹਾਂ, ਬੋਰਿਆਂ ਦੇ ਵਿੱਚ ਲੈ ਕੇ ਗਏ ਆ ਸਮਾਨ, ਕੁਛ ਇਤਰਾਜ਼ਯੋਗ ਸਮਾਨ ਹੈਗਾ ਆ ਜਿਹੜਾ ਉਹ ਲੈ ਕੇ ਗਏ ਆ ਤੇ ਦੋ ਜੋੜੇ ਆ ਜਿਨ੍ਹਾਂ ਨੂੰ ਲੈ ਕੇ ਗਏ ਆ।
ਤੇ ਕਿੰਨੇ ਟਾਈਮ ਤੋਂ ਸਰ ਕੰਮ ਚੱਲਦਾ ਪਿਆ ਸੀ ਇੱਥੇ?
ਜੇ ਦੇਖੋ, ਮੈਂ ਤਾਂ ਇਹਦੇ ਬਾਰੇ ਕੋਈ ਕਲੀਅਰ ਨਹੀਂ ਕਹਿ ਸਕਦਾ ਵੀ ਕਿੰਨੇ ਟਾਈਮ ਤੋਂ, ਪਰ ਹੌਲੀ ਕਾਫੀ ਦੇਰ ਤੋਂ ਸੁਣਨ ਨੂੰ ਆਉਂਦਾ ਸੀ ਵੀ ਇੱਥੇ ਗਲਤ, ਕਿਉਂਕਿ ਸਾਡਾ ਵੀ ਅਸੀਂ ਕਈ ਵਾਰੀ ਆਪਣੇ ਕੰਮਾਂ 'ਚ ਪਿੰਡਾਂ ਬਾਹਰ ਚਲ ਜਾਈਦਾ, ਸ਼ਾਮ ਨੂੰ ਆਈਦਾ, ਚਰਚਾ ਸੀਗੀ ਥੋੜ੍ਹੀ ਥੋੜ੍ਹੀ ਤੇ ਅੱਜ ਗੱਲ ਕਲੀਅਰ ਹੋ ਗਈ।
ਠੀਕ।